ਅੱਜ ਮੇਰੇ ਕੋਲ ਸਾਡੇ ਪੰਜ ਪਿੰਡਾਂ ਦੇ ਜਿਹੜੇ ਲਲਹੇੜੀ ਰੋਡ ਤੇ ਲੱਗਦੇ ਪਿੰਡ ਨੇ, ਉਹਨਾਂ ਦੇ ਸਰਪੰਚ ਆਏ ਨੇ। ਮਲਕਪੁਰ, ਗੋਹ, ਹਰਿਓਂ, ਇਧਰੋਂ ਜਲਣਪੁਰ ਤੇ ਹੋਰ ਕਿਹੜਾ ਕਿਹੜਾ ਜੀ, ਨਵਾਂ ਪਿੰਡ ਰਾਮਗੜ੍ਹ, ਇਧਰੋਂ ਸਾਰੇ ਸਰਪੰਚ ਜਾਣੀ ਕਿ ਇਕੱਠੇ ਹੋ ਕੇ ਆਏ ਆ। ਇਹ ਕੀ ਲੈ ਕੇ ਆਏ ਨੇ? ਬੜੀ ਇੱਕ ਦੇਖੋ ਮੰਗ ਪੱਤਰ ਲੈ ਕੇ ਆਏ ਨੇ। ਇਹਦੇ ਚ ਕਾਂਗਰਸ ਦੇ ਸਮੇਂ ਦਾ ਇੱਕ ਜਿਹੜੀ ਕੀਤੀ ਕਰਤੂਤ ਹੈ, ਉਹ ਸਾਹਮਣੇ ਆ ਰਹੀ ਹੈ। ਖੰਨੇ ਦੀ ਲਲਹੇੜੀ ਰੋਡ 2 ਕਰੋੜ 30 ਲੱਖ ਰੁਪਈਆ ਖਰਚ ਕੇ ਸੰਨ 2020 ਦੇ 7ਵੇਂ 8ਵੇਂ ਮਹੀਨੇ ਦੇ ਵਿੱਚ ਇਹਨਾਂ ਨੇ ਸੜਕ ਬਣਾਈ ਸੀ, ਜਿਹੜੀ 23 ਫੁੱਟ ਸੜਕ ਖੇੜੀ ਨੌ ਸਿੰਘ ਤੱਕ ਬਣਾਈ ਸੀ। ਕੋਈ ਵੀ ਜਿਹੜੀ ਸੜਕ ਹੁੰਦੀ ਹੈ, ਉਹਦੀ ਮਿਆਦ ਮੁਕੱਰਰ ਕੀਤੀ ਜਾਂਦੀ ਹੈ 10 ਸਾਲ ਦੀ, ਵੀ 10 ਸਾਲ ਬਾਅਦ ਉਹਦੀ ਰੀਕਾਰਪੈਟਿੰਗ ਹੋ ਸਕਦੀ ਹੈ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਹਜੇ 4 ਸਾਲ ਵੀ ਪੂਰੇ ਨਹੀਂ ਹੋਏ ਤੇ ਉਹ ਸੜਕ ਹੈ ਜਿਹੜੀ, ਉਹਦੇ ਵਿੱਚ ਗੋਡਿਆਂ ਜਿੰਨੇ ਡੂੰਘੇ ਡੂੰਘੇ ਖੱਡੇ ਪੈ ਚੁੱਕੇ ਨੇ। ਔਰ ਇਹਨਾਂ ਦੀ ਡਿਮਾਂਡ ਇਹ ਹੈ ਕਿ ਉਸ ਦੇ ਉੱਤੇ ਹੁਣ ਰੀਕਾਰਪੈਟਿੰਗ ਫੇਰ ਕਰਵਾਈ ਜਾਵੇ। ਤੇ ਜਦੋਂ ਮੈਂ ਪ੍ਰਸ਼ਾਸਨ ਨਾਲ, ਮਹਿਕਮੇ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਸਰ, ਅਸੀਂ ਮਿਨੀਮਮ 5 ਸਾਲ ਤੋਂ ਪਹਿਲਾਂ ਤਾਂ ਕੋਈ ਪ੍ਰਾਵਧਾਨ ਨਹੀਂ, ਸਾਡੇ ਕੋਲ ਪ੍ਰੋਵੀਜ਼ਨ ਹੀ ਨਹੀਂ ਕਿ ਇਹਦੀ ਰੀਕਾਰਪੈਟਿੰਗ ਕਰਾ ਸਕੀਏ। ਦੂਸਰਾ, ਜਿਹੜਾ ਠੇਕੇਦਾਰ ਬਣਾ ਕੇ ਗਿਆ ਸੀ ਸੜਕ, ਉਸ ਬੰਦੇ ਨੂੰ ਕਿਹਾ ਵੀ ਭਾਈ ਤੇਰੀ ਜ਼ਿੰਮੇਵਾਰੀ ਬਣਦੀ ਸੀ। ਉਹ ਕਹਿੰਦਾ ਜੀ ਮੈਂ ਕੀ ਕਰਾਂ, ਮੇਰੇ ਤੋਂ ਤਾਂ ਇਹਨਾਂ ਨੇ ਜਿਹੜੇ ਉਸ ਸਮੇਂ ਦੀਆਂ ਮੌਜੂਦਾ ਸਰਕਾਰਾਂ ਵਾਲਿਆਂ ਨੇ ਮਨਾਂ ਮੂੰਹੀ ਪੈਸੇ ਲੱਤੇ ਹੋਏ ਨੇ, ਮੇਰੇ ਕੰਟਰੈਕਟ ਦੇ ਵਿੱਚ ਕੋਈ ਇਹਨੂੰ ਰਿਪੇਅਰ ਕਰਨ ਦਾ ਪ੍ਰਾਵਧਾਨ ਨਹੀਂ ਹੈਗਾ, ਸੋ ਇਸ ਕਰਕੇ ਮੈਂ ਵੀ ਰਿਪੇਅਰ ਨਹੀਂ ਕਰ ਸਕਦਾ। ਹੁਣ ਦੇਖੋ ਸਾਨੂੰ ਇਹਨਾਂ ਨੇ ਕਿੰਨੀ ਜ਼ਿਆਦਾ ਇੱਕ ਔਕਵਰਡ ਪੋਜੀਸ਼ਨ 'ਚ ਫਸਾਇਆ ਹੈ ਕਿ 5 ਸਾਲ ਤੋਂ ਪਹਿਲਾਂ ਕੋਈ ਪ੍ਰਾਵਧਾਨ ਨਹੀਂ ਉਹਨੂੰ ਕਰਵਾਉਣ ਦਾ, 4 ਸਾਲ ਦੇ ਅੰਦਰ ਉਹ ਸੜਕ ਦਾ ਟੁੱਟ ਕੇ ਬੁਰਾ ਹਾਲ ਹੋ ਗਿਆ, 10 ਸਾਲ ਦੀ ਉਹਦੀ ਮਿਆਦ ਹੋਣੀ ਚਾਹੀਦੀ ਹੈ। ਸੋ ਹੁਣ ਕਰੀਏ ਕੀ? ਸੋ ਹੁਣ ਮੈਂ ਇਹ ਸੋਚ ਰਿਹਾ ਕਿ ਜਿਹੜਾ ਮੇਰਾ ਅਧਿਕਾਰੀ ਕੋਟਾ ਹੈ, ਜਿਹੜਾ ਮੈਨੂੰ ਮਿਲਦਾ ਮੰਤਰੀ ਵਜੋਂ, ਉਸ ਕੋਟੇ ਚੋਂ ਮੈਂ ਉਹਦਾ ਹੁਣ ਪੈਚ ਵਰਕ ਕਰਵਾਉਂਗਾ। ਪਰ ਇਹਨਾਂ ਦੀਆਂ ਜਿਹੜੀਆਂ ਇਹ ਕਾਲੀਆਂ ਕਰਤੂਤਾਂ ਜਿਹੜੀਆਂ ਕਰਕੇ ਗਏ ਨੇ, ਉਹ ਅੱਜ ਆ ਸਾਰੇ ਸਰਪੰਚ ਇਕੱਠੇ ਹੋ ਕੇ ਆਏ ਨੇ, ਉਹ ਅੱਜ ਇਹ ਮੰਗ ਪੱਤਰ ਲੈ ਕੇ ਆਏ ਨੇ ਔਰ ਇਹਨਾਂ ਦਾ ਇਹ ਰੋਸਾ ਹੈ ਕਿ ਇਸ ਤਰ੍ਹਾਂ ਦੇ ਕੰਮ ਜਿਹੜੇ ਹੋਣੇ ਨਹੀਂ ਸੀ ਚਾਹੀਦੇ। ਸੋ ਬੀ ਅਵੇਅਰ, ਇਹਨਾਂ ਤੋਂ ਸਤਰਕ ਰਹੋ ਜੀ। ਧੰਨਵਾਦ ਜੀ।